ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਭਾਈ ਮਰਦਾਨਾ ਬਾਰੇ ਜਾਣਕਾਰੀਆਂ ਸਾਂਝੀਆਂ ਕਰੀਏ। ਗਿਆਰਾਂ ਨਵੰਬਰ ਪੰਦਰਾਂ ਸੌ ਚੌਂਤੀ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਦੇ ਉਹ ਖੁਸ਼ ਨਸੀਬ ਸਾਥੀ ਸਨ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਪੂਰੇ ਚੁਰੰਜਾ ਸਾਲ ਗੁਰੂ ਸਾਹਿਬ ਦਾ ਸਾਥ ਨਿਭਾਇਆ। ਬਾਬੇ ਨਾਨਕ ਦੇ ਸ਼ਬਦ ਤਾਂ ਅਮਰ ਸਨ, ਮਰਦਾਨੇ ਦੀ ਰਬਾਬ ਵੀ ਅਮਰ ਹੋ ਗਈ। ਪਹਾੜਾਂ ਦੀ ਸਰਦੀ, ਰੇਗਿਸਤਾਨਾਂ ਦੀ ਗਰਮੀ, ਜੰਗਲਾਂ ਵਿੱਚ ਜਾਨਵਰਾਂ ਦਾ ਡਰ, ਉਜਾੜ ਵਰਾਨੇ ਵਿੱਚ ਭੁੱਖ ਪਿਆਸ, ਘਰ ਦਾ ਮੋਹ, ਮਾਇਆ ਮਰਦਾਨੇ ਨੂੰ ਗੁਰੂ ਸਾਹਿਬ ਨਾਲੋਂ ਤੋੜ ਨਾ ਸਕਿਆ। ਆਪਣੀ ਜ਼ਿੰਦਗੀ ਦਾ ਲੰਮਾ ਅਰਸਾ ਗੁਰੂ ਸਾਹਿਬ ਤੋਂ ਕੁਰਬਾਨ ਕਰ ਦਿੱਤਾ। ਭਾਈ ਮਰਦਾਨੇ ਦਾ ਜਨਮ ਚੌਦਾਂ ਸੌ ਉਨਾਹਠ ਨੂੰ ਰਾਏ ਭੋਏ ਦੀ ਤਲਵੰਡੀ ਵਿਖੇ ਬੀਬੀ ਲੱਖੋ ਦੀ ਕੁੱਖੋਂ ਹੋਇਆ। ਉਸ ਦਾ ਪਿਤਾ ਮੀਰ ਬਾਦਰੇ ਪਿੰਡ ਦਾ ਮਰਾਸੀ ਸੀ। ਮਰਦਾਨੇ ਦੇ ਪਹਿਲੇ ਸਾਰੇ ਭੈਣ ਭਰਾ ਪੈਦਾ ਹੋਣ ਤੋਂ ਬਾਅਦ ਮਰ ਜਾਂਦੇ ਸਨ। ਜਦੋਂ ਮਰਦਾਨਾ ਪੈਦਾ ਹੋਇਆ, ਉਹਦੀ ਮਾਂ ਨੇ ਪੂਰੀ ਬੇਦਿਲੀ ਤੇ ਨਿਰਾਸ਼ਤਾ ਵਿੱਚ ਉਸ ਨੂੰ ਮਰ ਜਾਣਾ, ਭਾਵ ਮਰ ਜਾਣ ਵਾਲਾ ਕਿਹਾ, ਜਿਸ ਕਰਕੇ ਉਸ ਦਾ ਨਾਂ ਹੀ ਮਰਜਾਣਾ ਪੈ ਗਿਆ। ਉਹਨਾਂ ਦਿਨਾਂ ਵਿੱਚ ਚਿੱਠੀ ਪੱਤਰ ਭੇਜਣ ਦਾ ਸਾਧਨ ਨਹੀਂ ਹੁੰਦਾ ਸੀ। ਆਮ ਤੌਰ 'ਤੇ ਇਹ ਕੰਮ ਮਰਾਸੀ ਕਰਿਆ ਕਰਦੇ ਸਨ। ਪਿੰਡ ਦੇ ਲੋਕਾਂ ਦੇ ਸੁਨੇਹੇ ਦੂਜਿਆਂ ਪਿੰਡਾਂ ਵਿੱਚ ਬੈਠੇ ਰਿਸ਼ਤੇਦਾਰਾਂ ਨੂੰ ਜਾ ਕੇ ਦੇਣੇ। ਇਹਨਾਂ ਦਾ ਕਿਰਦਾਰ ਬੜਾ ਉੱਚਾ ਤੇ ਸੁੱਚਾ ਹੁੰਦਾ ਸੀ। ਇੱਥੋਂ ਤੱਕ ਕਿ ਧੀਆਂ ਦੇ ਕਾਜ ਵੀ ਇਹ ਘਰ ਵੇਖ ਕੇ ਆਪਣੇ ਹੱਥੀਂ ਕਰ ਦਿੰਦੇ ਸਨ। ਲੋਕ ਇਹਨਾਂ ਨੂੰ ਸਮੇਂ ਤੇ ਮੌਸਮ ਦੇ ਹਿਸਾਬ ਨਾਲ ਆਪਣੇ ਘਰਾਂ ਵਿੱਚ ਰਹਿਣ ਲਈ ਜਗ੍ਹਾ ਦਿੰਦੇ, ਇੱਜ਼ਤ ਕਰਦੇ। ਰਾਹ ਦੀਆਂ ਤਕਲੀਫਾਂ ਸਹਾਰਨਾ ਉਹਨਾਂ ਦੀ ਆਦਤ ਬਣ ਚੁੱਕੀ ਸੀ, ਪਰ ਲੰਬੇ ਰਸਤਿਆਂ ਦਾ ਖਾਲੀਪਣ ਦੂਰ ਕਰਨ ਤੇ ਆਪਣੇ ਦਿਲ ਬਹਿਲਾਉਣ ਲਈ ਗਾਉਣਾ ਵਜਾਉਣਾ ਇਹਨਾਂ ਦਾ ਸ਼ੁਗਲ ਬਣ ਗਿਆ ਸੀ। ਭਾਈ ਮਰਦਾਨੇ ਵਿੱਚ ਆਪਣੇ ਖਾਨਦਾਨ ਦੀਆਂ ਸਾਰੀਆਂ ਚੰਗਿਆਈਆਂ ਹੋਣ ਤੇ ਇਲਾਵਾ ਰਬਾਬ ਵਜਾਉਣ ਦਾ ਖਾਸ ਗੁਣ ਸੀ ਇਹਦੇ ਵਿੱਚ, ਜਿਸ ਤੋਂ ਪ੍ਰਭਾਵਿਤ ਹੋ ਕੇ ਗੁਰੂ ਜੀ ਨੇ ਮਰਦਾਨੇ ਨੂੰ ਆਪਣੇ ਨਾਲ ਇੱਕ ਮਿੱਕ ਕਰ ਲਿਆ। ਗੁਰੂ ਨਾਨਕ ਸਾਹਿਬ ਦੇ ਪਿਤਾ ਮਹਿਤਾ ਕਾਲੂ ਜੀ ਰਾਏ ਬੁਲਾਰ ਦੇ ਦਸਾਂ ਪਿੰਡਾਂ ਦੇ ਪਟਵਾਰੀ ਸਨ। ਭਾਈ ਮਰਦਾਨੇ ਦੇ ਪਿਤਾ ਬਾਦਰਾ ਦਾ ਗੁਰੂ ਸਾਹਿਬ ਦੇ ਘਰੇ ਅਕਸਰ ਆਉਣਾ ਜਾਣਾ ਸੀ। ਮਰਾਸੀ ਹੋਣ ਦੇ ਨਾਤੇ ਉਹਦੇ ਟੱਬਰ ਦੀਆਂ ਲੋੜਾਂ, ਰੋਜੀ ਰੋਟੀ ਗੁਰੂ ਜੀ ਦੇ ਪਰਿਵਾਰ ਨਾਲ ਜੁੜੀਆਂ ਹੋਈਆਂ ਸਨ। ਗੁਰੂ ਨਾਨਕ ਸਾਹਿਬ ਦਾ ਮਰਦਾਨੇ ਨਾਲ ਪਹਿਲਾ ਮੇਲ ਲਗਭਗ ਚੌਦਾਂ ਸੌ ਅੱਸੀ ਵਿੱਚ ਹੋਇਆ ਦੱਸਿਆ ਗਿਆ ਹੈ। ਗੁਰੂ ਸਾਹਿਬ ਸਿਰਫ ਗਿਆਰਾਂ ਸਾਲ ਦੇ ਸੀ। ਜਦੋਂ ਗੁਰੂ ਸਾਹਿਬ ਦਰਖਤ ਦੀ ਛਾਂ ਥੱਲੇ ਲੇਟੇ ਹੋਏ ਸਨ, ਨਾਲ ਹੀ ਕਿਤੇ ਮਰਦਾਨਾ ਰਬਾਬ ਵਜਾ ਰਿਹਾ ਸੀ। ਰਬਾਬ ਦੀ ਆਵਾਜ਼ ਇਤਨੀ ਮਿੱਠੀ ਸੀ, ਸੁਣ ਕੇ ਉਸ ਪਾਸੇ ਵੱਲ ਨੂੰ ਜਾ ਤੁਰੇ ਜਿੱਧਰੋਂ ਆਵਾਜ਼ ਆ ਰਹੀ ਸੀ।
ਸੋ ਜਦ ਉਹ ਇਤਨੀ ਮਿੱਠੀ ਤੇ ਸੁਰਾਂ ਦੀ ਲੈਅ ਨੂੰ ਸਮਝਣ ਦੀ ਆਵਾਜ਼ ਤੱਕ ਪਹੁੰਚੇ, ਉਸ ਤੋਂ ਨਾਂ ਪੁੱਛਿਆ, ਉਸਨੇ ਕਿਹਾ, ਜੀ ਮੇਰਾ ਨਾਂ ਹੈ ਮਰ ਜਾਣਾ। ਗੁਰੂ ਸਾਹਿਬ ਨੇ ਉਸ ਰਬਾਬੀ ਦਾ ਹੁਨਰ ਦੇਖ ਕੇ ਉਸ ਨੂੰ ਸਦਾ ਲਈ ਅਮਰ ਕਰ ਦਿੱਤਾ ਤੇ ਉਸ ਦਾ ਨਾਮ ਮਰਦਾਨਾ ਰੱਖ ਦਿੱਤਾ, ਮਤਲਬ ਮਰਦਾ ਨਾ। ਬਸ ਉਸ ਦਿਨ ਤੋਂ ਦੋਵਾਂ ਵਿੱਚ ਇਤਨੇ ਪਿਆਰ ਦਾ ਬੰਧਨ ਬੱਝਿਆ, ਇੱਕ ਦੂਜੇ ਦੇ ਗੁਰੂ ਚੇਲਾ ਬਣ ਕੇ ਰਹਿ ਗਏ। ਦੋਵੇਂ ਰਲ ਕੇ ਗਾਉਣ ਲੱਗੇ। ਦੋਵਾਂ ਦੀ ਸਾਂਝ ਰਾਗ ਸੀ, ਸ਼ਬਦ ਗਾਇਨ ਸੀ। ਗੁਰੂ ਨਾਨਕ ਜਦ ਵੀ ਬੋਲਦੇ, ਕਹਿੰਦੇ, ਮਰਦਾਨਿਆ, ਬਾਜ਼ਾਰ ਰਬਾਬ ਬਾਣੀ ਆਈ ਹੈ, ਇੱਕ ਮੁਰਸ਼ਿਦ ਹੈ ਤੇ ਦੂਜਾ ਮੁਰੀਦ ਹੈ। ਮਰਦਾਨੇ ਦਾ ਰਾਗ, ਉਸ ਦੀ ਸੁਰੀਲੀ ਆਵਾਜ਼, ਸਾਧੇ ਹੋਏ ਹੱਥਾਂ ਵਿਚਲੀ ਰਬਾਬ ਦੀ ਰਵਾਨਗੀ ਅਤੇ ਬਾਬੇ ਨਾਨਕ ਨੂੰ ਇਤਨੀ ਭਾ ਗਈ ਕਿ ਦੋਸਤੀ ਦਾ ਮੁੱਢ ਬੱਝ ਗਿਆ। ਜਿਸ ਵੇਲੇ ਮਹਿਤਾ ਕਾਲੂ ਜੀ ਨੇ ਬੱਚੇ ਨੂੰ ਉਮਰ ਦੇ ਸਿਆਣੀ ਹੋਂਦ ਵਿੱਚ ਆਉਂਦਾ ਨਜ਼ਰ ਆਇਆ, ਤਾਂ ਗੁਰੂ ਨਾਨਕ ਸਾਹਿਬ ਜੀ ਨੂੰ ਉਪਰਾਮ ਰਹਿਣ ਉਪਰੰਤ, ਘਰ ਵਿੱਚ ਦੁਖੀ ਰਹਿਣ ਉਪਰੰਤ, ਘਰ ਵਿੱਚ ਆਰਾਮ ਨਾਲ ਲੇਟੇ ਰਹਿਣ ਉਪਰੰਤ ਮਨ ਦੇ ਵਿੱਚ ਵਿਚਾਰ ਕੀਤੀ ਕਿ ਇਹਨੂੰ ਕੋਈ ਸੌਦਾ ਸੂਤ ਲਿਆਉਣ ਵਾਸਤੇ ਭੇਜੀਏ। ਅਗਰ ਇਸ ਧੰਦੇ ਦੇ ਵਿੱਚ ਲੱਗ ਗਿਆ ਤੇ ਇਹਦਾ ਮਨ ਪਰਚ ਜਿਆ ਕਰੇਗਾ, ਆਪਣੇ ਕਾਰੋਬਾਰ ਵਿੱਚ ਨਿਪੁੰਨ ਹੋ ਜਾਵੇਗਾ। ਹੁਣ ਵੀਹ ਰੁਪਈਏ ਦੇ ਕੇ ਬਾਬੇ ਨਾਨਕ ਨੂੰ ਤੇ ਨਾਲ ਮਰਦਾਨੇ ਨੂੰ ਚੂਹੜਕਾਣੇ ਦੀ ਮੰਡੀ ਦੇ ਵਿੱਚ ਭੇਜਿਆ ਕਿ ਜਾਓ, ਵੀਹਾਂ ਰੁਪਈਆਂ ਦਾ ਸੌਦਾ ਸੂਤ ਲੈ ਆਓ। ਰਸਤੇ ਵਿੱਚ ਭੁੱਖੇ ਸਾਧੂਆਂ ਨੂੰ ਰਾਸ਼ਨ ਪਾਣੀ ਛਕਾ ਕੇ ਜਦ ਵਾਪਸ ਆ ਗਏ, ਕਹਿਣ ਲੱਗੇ, ਮਰਦਾਨਿਆਂ, ਹੁਣ ਤੂੰ ਹੀ ਅੱਗੇ ਹੋ, ਆਪਾਂ ਤੇ ਜਿਹੜਾ ਕੰਮ ਕਰਨਾ ਸੀ ਕਰ ਆਏ। ਸੋ ਕਹਿਣ ਦਾ ਭਾਵ ਕਿ ਮਰਦਾਨਾ ਜੀ ਹਰ ਪਲ, ਹਰ ਸਮੇਂ ਚੁਰੰਜਾ ਸਾਲ ਗੁਰੂ ਜੀ ਦੇ ਨਾਲ ਉਹਨਾਂ ਨੇ ਗੁਜ਼ਾਰੇ। ਜਿਸ ਵੇਲੇ ਇੱਥੋਂ ਭੈਣ ਨਾਨਕੀ ਨੇ ਵੀਰ ਦੇ ਚਪੇੜ ਵੱਜੀ ਤੱਕੀ, ਬੜਾ ਮਨ ਦੇ ਵਿੱਚ ਅਫਸੋਸ ਹੋਇਆ ਔਰ ਗੁਰੂ ਨਾਨਕ ਸਾਹਿਬ ਨੂੰ ਲੈ ਕੇ ਸੁਲਤਾਨਪੁਰ ਆ ਗਈ। ਇੱਥੇ ਵੀ ਮਰਦਾਨਾ ਜੀ ਨਾਲ ਹੀ ਆਏ ਔਰ ਇੱਥੇ ਆਉਣ ਤੇ ਰਹਿਣ ਉਪਰੰਤ ਮੋਦੀ ਖਾਨੇ ਦੀ ਕਾਰ ਕਰਦਿਆਂ ਵੀ ਮਰਦਾਨਾ ਜੀ ਨਾਲ ਹੀ ਰਹੇ ਔਰ ਕੋਈ ਵੀ ਕੰਮਕਾਰ ਹੁੰਦਾ, ਮਰਦਾਨਾ ਜੀ ਹਰ ਵੇਲੇ ਤਤਪਰ ਰਹਿੰਦੇ, ਅੱਗੇ ਰਹਿੰਦੇ। ਹੁਣ ਜਿਸ ਵੇਲੇ ਮੋਦੀ ਖਾਨੇ ਦਾ ਹਿਸਾਬ ਕਿਤਾਬ ਲੇਖਾ ਦਿੱਤਾ ਤੇ ਮਨ ਉਪਰਾਮ ਹੋ ਗਿਆ ਕਿ ਹੁਣ ਮੈਂ ਮੋਦੀ ਵਾਲੀ ਕਾਰ ਨਹੀਂ ਕਰਾਂਗਾ। ਤੇ ਗੁਰੂ ਨਾਨਕ ਸਾਹਿਬ ਜੀ ਨੇ ਮਰਦਾਨੇ ਨੂੰ ਕਿਹਾ, ਮਰਦਾਨਿਆ, ਹੁਣ ਆਪਣਾ ਇਮਤਿਹਾਨ ਦਾ ਸਮਾਂ ਆਉਣਾ ਹੈ, ਹੁਣ ਆਪਾਂ ਲੰਮੀ ਯਾਤਰਾ ਤੇ ਨਿਕਲਣਾ ਹੈ, ਆਪਾਂ ਜੇਬ ਦੇ ਵਿੱਚ ਇੱਕ ਪੈਸਾ ਨਹੀਂ ਪਾਉਣਾ, ਆਪਾਂ ਨਾਲ ਕੁਝ ਨਹੀਂ ਬੰਨ੍ਹਣਾ, ਆਪਾਂ ਉਸ ਅਕਾਲ ਪੁਰਖ ਪਰਮਾਤਮਾ ਨੇ ਜੋ ਦਿੱਤਾ ਹੈ ਰਿਜ਼ਕ, ਜਿੱਥੇ ਜਿੱਥੇ ਚੋਅ ਖਿਲਰੀ ਹੈ ਸਾਡੀ, ਉਸ ਨੂੰ ਇਕੱਠਿਆਂ ਕਰਨਾ ਹੈ। ਸੋ ਮਰਦਾਨਾ ਜੀ ਨੇ ਸਤ ਵਚਨ ਕਿਹਾ, ਕਿਉਂਕਿ ਜੁਗਾਂ ਜੁਗਾਂ ਦਾ ਸਾਥ ਬਣ ਚੁੱਕਾ ਸੀ।
ਭੈਣ ਨਾਨਕੀ ਨੂੰ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਸਾਨੂੰ ਨਵੀਂ ਰਬਾਬ ਚਾਹੀਦੀ ਆ, ਉਹਦੇ ਵਾਸਤੇ ਸਾਨੂੰ ਮਾਇਆ ਭੇਟਾ ਦੀ ਸਖਤ ਜ਼ਰੂਰਤ ਹੈ। ਉਸ ਦੇ ਨਾਲ ਤੇਰਾ ਮੇਰਾ ਪਿਆਰ ਬੱਝਾ ਰਹੇਗਾ, ਯਾਦ ਬਣੀ ਰਹੇਗੀ, ਜਦੋਂ ਯਾਦ ਕਰੇਂਗੀ ਅਸੀਂ ਹਾਜ਼ਰ ਹੋ ਜਾਇਆ ਕਰਾਂਗੇ। ਸੋ ਗੁਰੂ ਨਾਨਕ ਸਾਹਿਬ ਜੀ ਨੇ ਪੈਸੇ ਲਏ ਬੇਬੇ ਨਾਨਕੀ ਤੋਂ ਤੇ ਮਰਦਾਨੇ ਨੂੰ ਭੇਜਿਆ ਗੁਰਦੁਆਰਾ ਰਬਾਬ ਸਾਹਿਬ ਭਰੋਵਾਣਾ ਸਾਹਿਬ, ਜਿੱਥੇ ਕਿ ਫਰੰਦਾ ਜਿਸ ਦੇ ਕੋਲ ਰਬਾਬ ਸੀ ਪਿਆਰਿਓ, ਉਹ ਫਰੰਦਾ ਪਰਮਾਤਮਾ ਦਾ ਭੇਜਿਆ ਹੋਇਆ ਬੰਦਾ ਸੀ। ਹੋਰ ਨਹੀਂ ਤੇ ਜੰਗਲਾਂ ਦੇ ਵਿੱਚ ਇੱਥੇ ਗੋਡੇ ਗੋਡੇ ਪਾਣੀ, ਚਾਰ ਚੁਫੇਰੇ ਨੜਾ ਕਾਈ, ਇੱਥੇ ਕੋਈ ਚੀਜ਼ ਨਹੀਂ ਸੀ ਹੁੰਦੀ। ਇੱਥੇ ਕਿੱਥੋਂ ਰਬਾਬਾਂ ਦੀਆਂ ਤਿਆਰੀਆਂ ਹੁੰਦੀਆਂ ਸੀ, ਬਣਦੀਆਂ ਸੀ। ਇਹ ਤੇ ਪਰਮਾਤਮਾ ਦੀ ਖੇਡ ਸੀ ਜੋ ਮਾਲਕ ਨੇ ਰਚ ਕੇ ਉਸ ਫਰੰਦੇ ਨਾਂ ਦੇ ਬੰਦੇ ਦੇ ਕੋਲੋਂ ਰਬਾਬ ਸਤਿਗੁਰਾਂ ਨੂੰ ਬਖਸ਼ਿਸ਼ ਕਰਨੀ ਸੀ। ਸੋ ਪਿਆਰਿਓ, ਜਿਸ ਵੇਲੇ ਫਿਰਦਾ ਫਿਰਾਉਂਦਾ ਮਰਦਾਨਾ ਰਬਾਬ ਸਾਹਿਬ ਨੂੰ ਲੱਭ ਲਿਆ, ਭਰੋਵਾਣੇ ਸਾਹਿਬ ਨੂੰ ਲੱਭ ਲਿਆ, ਇੱਥੋਂ ਫਰੰਦੇ ਨੂੰ ਲੱਭਦਿਆਂ ਕਰਦਿਆਂ ਇੱਕ ਦੋ ਦਿਨ ਲੱਗ ਗਏ। ਔਰ ਜਿਸ ਵੇਲੇ ਮਿਲ ਕੇ ਮਾਇਆ ਭੇਟਾ ਸਤਿਗੁਰਾਂ ਵੱਲੋਂ ਦਿੱਤੀ ਦਿੱਤੀ ਔਰ ਫਰੰਦਾ ਵੀ ਨਾਲ ਹੀ ਚੱਲ ਪਿਆ ਸੁਲਤਾਨਪੁਰ ਨੂੰ। ਸੁਲਤਾਨਪੁਰ ਪਹੁੰਚ ਕੇ ਉਹ ਰਬਾਬ ਗੁਰੂ ਸਾਹਿਬ ਦੇ ਅੱਗੇ ਰੱਖੀ ਔਰ ਗੁਰੂ ਸਾਹਿਬ ਬੜੇ ਖੁਸ਼ ਹੋਏ। ਆਪ ਜੀ ਜਾਣੀ ਜਾਣ ਸੀ, ਸਾਰਾ ਪਤਾ ਸੀ। ਪਰ ਪਿਆਰਿਓ, ਜਿਹੜਾ ਫਰੰਦਾ ਸੀ, ਜਦੋਂ ਮਰਦਾਨੇ ਨੇ ਪਿੱਛਾ ਭੌਂ ਕੇ ਵੇਖਿਆ ਕਿ ਜਲ ਪਾਣੀ ਦੀ ਸੇਵਾ ਕੀਤੀ ਜਾਵੇ, ਬਿਠਾਇਆ ਜਾਵੇ, ਉਸ ਵੇਲੇ ਉਹਨੂੰ ਕੋਈ ਫਰੰਦਾ ਨਜ਼ਰ ਨਹੀਂ ਆਇਆ, ਕਿਉਂਕਿ ਅਕਾਲ ਪੁਰਖ ਪਰਮਾਤਮਾ ਦੀ ਭੇਜੀ ਹੋਈ ਰਬਾਬ ਅਕਾਲ ਪੁਰਖ ਪਰਮਾਤਮਾ ਦੇ ਹੀ ਗੁਣ ਗਾਉਣ ਵਾਸਤੇ ਤਿਆਰ ਹੋਈ ਸੀ। ਇਸ ਵਾਸਤੇ ਉਹ ਤਾਂ ਇੱਕ ਸਿਰਫ ਬਹਾਨਾ ਮਾਤਰ ਸੀ ਫਰੰਦੇ ਦਾ ਨਾਮ ਆਉਣਾ ਵਿੱਚ। ਸੋ ਸਤਿਗੁਰੂ ਜਿਸ ਵੇਲੇ ਤੁਰਨ ਲੱਗੇ, ਬੇਬੇ ਨਾਨਕੀ ਨੇ ਬੜਾ ਵੈਰਾਗ ਕੀਤਾ, ਅੱਖਾਂ ਦੇ ਵਿੱਚੋਂ ਨੀਰ ਵਹਿ ਤੁਰਿਆ। ਕਹਿਣ ਲੱਗੀ, ਵੀਰ ਜੀ, ਤੁਸੀਂ ਲੰਮੇ ਟੂਰ ਤੇ ਚੱਲੇ ਹੋ, ਹੁਣ ਜਦੋਂ ਯਾਦ ਕਰਾਂਗੇ ਕਿ ਤੁਸੀਂ ਇੱਥੇ ਕਿੱਥੇ ਹਾਜ਼ਰ ਹੋਵੋਗੇ, ਲੱਖਾਂ ਕੋਹਾਂ ਦਾ ਪੈਂਡਾ ਕਰੋਗੇ, ਬੜੀ ਦੂਰ ਬੈਠੇ ਹੋਵੇਗੇ, ਆਪ ਜੀ ਦੀ ਯਾਦ ਹੀ ਸਾਡੇ ਕੋਲ ਹੈ। ਔਰ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਭੈਣ, ਬੇਸ਼ੱਕ ਅਸੀਂ ਤੇਰੇ ਤੋਂ ਦੂਰ ਹਾਂ, ਪਰ ਤੇਰੇ ਕੋਲੋਂ ਅਸੀਂ ਦੂਰ ਨਹੀਂ ਹੋ ਸਕਦੇ। ਤੂੰ ਜਿਸ ਵੇਲੇ ਵੀ ਯਾਦ ਕਰੇਂਗੀ, ਅਸੀਂ ਉਸੇ ਵੇਲੇ ਹਾਜ਼ਰ ਹੋਵਾਂਗੇ। ਸੋ ਪਿਆਰਿਓ, ਦੂਰ ਦੁਰਾਡੇ ਦੇਸ਼ਾਂ ਦੇ ਟੂਰ ਤੇ ਨਿਕਲ ਗਏ। ਜਿਸ ਵੇਲੇ ਘੁੰਮਦੇ ਘੁਮਾਉਂਦੇ ਗੁਜਰਾਤ ਕੱਛ ਦੇ ਇਲਾਕੇ ਵਿੱਚ ਆਏ, ਇੱਥੋਂ ਮਰਦਾਨੇ ਦੇ ਮਨ ਦੇ ਵਿੱਚ ਆਇਆ ਕਿ ਕਿਉਂ ਨਾ ਗੁਰੂ ਜੀ ਮੱਕੇ ਮਦੀਨੇ ਦੀ ਸੈਰ ਕਰਾ ਦਿਓ।
ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਇਹ ਕਿਹੜੀ ਗੱਲ ਆ, ਉਹ ਹਾਜੀਆਂ ਦਾ ਜਹਾਜ਼ ਤਿਆਰ ਹੈ, ਹਜ ਕਰਨ ਚੱਲੇ, ਆਪਾਂ ਵੀ ਇਹਨਾਂ ਦੇ ਨਾਲ ਚੜ੍ਹਦੇ ਹਾਂ ਤੇ ਉੱਥੇ ਪਹੁੰਚ ਜਾਂਦੇ ਹਾਂ। ਸੋ ਗੁਰੂ ਨਾਨਕ ਦੇਵ ਜੀ ਨੇ ਮਰਦਾਨੇ ਨੂੰ ਨਾਲ ਲਿਆ। ਜਿਸ ਵੇਲੇ ਹਾਜੀ ਜਹਾਜ਼ ਵਿੱਚ ਸਵਾਰ ਹੁੰਦੇ ਨੇ, ਉਹਨਾਂ ਦੇ ਇੱਕ ਵਿਲੱਖਣ ਕੱਪੜੇ ਹੁੰਦੇ ਨੇ ਔਰ ਇਹਨਾਂ ਫਕੀਰਾਂ ਦੇ ਵੱਖਰੇ ਕੱਪੜੇ ਸੀ। ਜਦੋਂ ਇਹ ਚੜ੍ਹੇ, ਕਹਿਣ ਲੱਗੇ, ਭਾਈ ਤੁਸੀਂ ਕਿੱਥੇ ਜਾਣਾ? ਕਹਿੰਦੇ ਜੀ ਅਸੀਂ ਵੀ ਮੱਕੇ ਮਦੀਨੇ ਦੇ ਹਜ ਕਰਨੇ ਨੇ। ਕਹਿਣ ਲੱਗੇ, ਤੁਸੀਂ ਕਾਫਰ ਹੋ, ਤੁਸੀਂ ਉਤਰ ਜਾਓ। ਧੱਕੇ ਮਾਰ ਕੇ ਉਤਾਰ ਦਿੱਤਾ ਗਿਆ। ਧੱਕੇ ਮਾਰ ਕੇ ਜਿਸ ਵੇਲੇ ਉਤਾਰਿਆ, ਮਰਦਾਨੇ ਦੇ ਮਨ ਦੇ ਵਿੱਚ ਨਿਰਾਸ਼ਤਾ ਆ ਗਈ ਕਿ ਹੁਣ ਕਦੀ ਵੀ ਮੱਕੇ ਮਦੀਨੇ ਦੇ ਦਰਸ਼ਨ ਨਹੀਂ ਹੋ ਸਕਣਗੇ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਮਰਦਾਨਿਆਂ ਮਨ ਢਿੱਲਾ ਨਾ ਕਰ, ਚਾਦਰ ਵਿਛਾ ਬੈਠ, ਰੱਬੀ ਬਾਣੀ ਆਈ ਏ, ਉਸ ਦਾ ਗਾਇਨ ਕਰੀਏ ਔਰ ਪ੍ਰਮਾਤਮਾ ਨੂੰ ਯਾਦ ਕਰੀਏ। ਜਿਸ ਵੇਲੇ ਚਾਦਰ ਦੇ ਉੱਤੇ ਬੈਠ ਕੇ ਮਰਦਾਨੇ ਨੇ ਰਬਾਬ ਦੀ ਤਾਰ ਛੇੜ ਦਿੱਤੀ, ਗੁਰੂ ਸਾਹਿਬ ਨੇ ਬਾਣੀ ਗਾਇਨ ਕਰਨੀ ਸ਼ੁਰੂ ਕੀਤੀ। ਅੱਖਾਂ ਮੂੰਦੀਆਂ ਗਈਆਂ ਪਿਆਰਿਓ, ਜਿਸ ਵੇਲੇ ਸ਼ਬਦ ਗਾਇਨ ਦੀ ਸਮਾਪਤੀ ਹੋਈ, ਅੱਖਾਂ ਖੁੱਲ੍ਹੀਆਂ, ਕੀ ਵੇਖਦੇ ਨੇ? ਮੱਕੇ ਦੇ ਵਿੱਚ ਪਹੁੰਚੇ ਹੋਏ ਨੇ। ਮੱਕੇ ਦੇ ਵਿੱਚ ਵੇਖ ਕੇ ਬੜਾ ਮਰਦਾਨਾ ਹੈਰਾਨ ਹੋਇਆ। ਹੈਰਾਨ ਹੋ ਕੇ ਕਹਿਣ ਲੱਗਾ, ਗੁਰੂ ਜੀ ਬੜਾ ਵੱਡਾ ਕੌਤਕ ਹੈ ਪਿਆਰਿਓ। ਉੱਥੇ ਫਿਰ ਰਾਤ ਨੂੰ ਜੀਵਨ ਵਾਲੀ ਕਹਾਣੀ ਚੱਲਦੀ ਏ, ਕਿਸ ਤਰ੍ਹਾਂ ਕਾਬੇ ਵੱਲੇ ਪੈਰ ਕਰਕੇ ਪੈ ਜਾਂਦੇ ਨੇ ਤੇ ਜੀਵਨ ਆਣ ਕੇ ਲੱਤ ਮਾਰਦਾ ਹੈ ਤੇ ਗੁਰੂ ਸਾਹਿਬ ਨੂੰ ਸਮਝਾਉਂਦਾ ਵੀ ਤੁਸੀਂ ਕਿੱਡੇ ਵੱਡੇ ਕਾਫਰ ਹੋ ਜਿਹੜੇ ਅੱਲਾਹ ਤਾਲਾ ਵੱਲੇ ਲੱਤਾਂ ਕਰਕੇ ਪਏ ਹੋ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਭਾਈ ਮੈਨੂੰ ਤੇ ਚਾਰ ਚੁਫੇਰੇ ਅੱਲਾਹ ਤਾਲਾ ਹੀ ਨਜ਼ਰ ਆਉਂਦਾ, ਤੈਨੂੰ ਜਿਹੜੇ ਬੰਨੇ ਨਹੀਂ ਆਉਂਦਾ ਉਸ ਬੰਨੇ ਲੱਤਾਂ ਕਰਦੇ। ਸੋ ਗੁਰੂ ਸਾਹਿਬ ਦੀਆਂ ਲੱਤਾਂ ਜਿਸ ਵੇਲੇ ਜੀਵਨ ਨੇ ਹੱਥਾਂ ਨਾਲ ਫੜ ਕੇ ਦੂਜੇ ਪਾਸੇ ਘੁਮਾਈਆਂ ਤੇ ਮੱਕਾ ਉਸ ਬੰਨੇ ਹੋ ਗਿਆ। ਹੈਰਾਨ ਹੋ ਗਏ। ਔਰ ਇੱਥੋਂ ਪਿਆਰਿਓ ਅੱਗੇ ਮਦੀਨੇ ਦੇ ਵੀ ਦਰਸ਼ਨ ਮਰਦਾਨੇ ਨੂੰ ਕਰਾਏ, ਇੱਥੋਂ ਤੱਕ ਕਿ ਮਰਦਾਨਾ ਕਹਿਣ ਲੱਗਾ, ਮਹਾਰਾਜ ਮੈਂ ਸਾਕਸ਼ਾਤ ਅੱਖਾਂ ਨਾਲ ਦਰਸ਼ਨ ਕਰਨੇ ਚਾਹੁੰਦਾ, ਇੱਥੇ ਅੱਖਾਂ ਤੇ ਪੱਟੀ ਬੰਨ੍ਹ ਕੇ ਲਿਜਾਂਦੇ ਨੇ। ਕਹਿਣ ਲੱਗਾ, ਮਰਦਾਨਿਆ ਤੇਰੀ ਇਹ ਵੀ ਇੱਛਾ ਪੂਰੀ ਹੋਸੀ, ਅੱਖਾਂ ਤੇ ਪੱਟੀ ਤੇਰੀ ਬੱਝੀ ਵੀ ਹੋਊ ਤੈਨੂੰ ਤਾਂ ਵੀ ਦਿਸੇਗਾ। ਸੋ ਪਿਆਰਿਓ, ਜਿਹੜਾ ਅੱਜ ਤੱਕ ਕਿਸੇ ਨੇ ਉੱਥੇ ਦਰਸ਼ਨ ਦੀਦਾਰ ਨਹੀਂ ਕੀਤੇ, ਉਹ ਮਰਦਾਨਾ ਦਰਸ਼ਨ ਦੀਦਾਰੇ ਉੱਥੇ ਕਰਕੇ ਆਇਆ ਜੇ, ਅੱਖਾਂ ਦੇ ਨਾਲ ਸਾਰਾ ਕੁਛ ਸੀਨ ਵੇਖ ਕੇ। ਉਹ ਕਹਾਣੀ ਆਪਾਂ ਅੱਗੇ ਬਿਆਨ ਕਰਾਂਗੇ। ਸੋ ਜਿੱਥੇ ਕਿਤੇ ਵੀ ਜਾਂਦੇ ਔਰ ਮਰਦਾਨੇ ਦੇ ਬੜੇ ਇਮਤਿਹਾਨ ਹੋਏ, ਭੁੱਖ ਨਾਲ ਵਿਆਕੁਲ ਹੋ ਜਾਣਾ। ਫਿਰ ਗੁਰੂ ਸਾਹਿਬ ਨੇ ਜਿਹੜੀ ਵੀ ਚੀਜ਼ ਸਾਹਮਣੇ ਨਜ਼ਰ ਆਉਣੀ ਕਹਿਣਾ, ਭਈ ਮਰਦਾਨਿਆ ਉਹ ਅੱਕਾਂ ਦੀਆਂ ਖੋਖੜੀਆਂ ਹੀ ਤੋੜ ਕੇ ਖਾ, ਮਰਦਾਨੇ ਨੇ ਜਦੋਂ ਤੋੜ ਕੇ ਖੋਖੜੀਆਂ ਖਾਣੀਆਂ, ਕੌੜੀਆਂ ਖੋਖੜੀਆਂ ਪਿਆਰਿਓ ਮਿੱਠੀਆਂ ਹੋ ਜਾਣੀਆਂ, ਰੱਜ ਰੱਜ ਕੇ ਖਾਣੀਆਂ। ਮਨ ਵਿੱਚ ਆਉਣਾ ਅੱਗੇ ਜਾ ਕੇ ਪਤਾ ਨਹੀਂ ਕੁਝ ਮਿਲੇ ਕਿ ਨਾ ਮਿਲੇ, ਕੁਝ ਪੱਲੇ ਬੰਨ੍ਹ ਲੈਣੀਆਂ। ਤੇ ਜਦੋਂ ਅੱਗੇ ਭੁੱਖ ਲੱਗਣੀ, ਆਸਾ ਪਾਸਾ ਬਚਾ ਕੇ ਬਾਬੇ ਨਾਨਕ ਤੋਂ, ਤੇ ਉਹ ਛਕਣੀਆਂ ਪਿਆਰਿਓ ਤੇ ਕੌੜੀਆਂ ਹੋਣੀਆਂ ਤੇ ਗੁਰੂ ਸਾਹਿਬ ਨੇ ਹੱਸ ਪੈਣਾ। ਇਸੇ ਤਰ੍ਹਾਂ ਬੜੇ ਬੜੇ ਕੌਤਕ ਰਚੇ ਗੁਰੂ ਨਾਨਕ ਸਾਹਿਬ ਨੇ। ਇੱਕ ਵਾਰ ਜੰਗਲ ਬੀਆਬਾਨ ਦੇ ਵਿੱਚ ਇੱਕ ਸੋਨੇ ਦੀ ਇੱਟ ਪਈ ਹੋਈ ਹੈ, ਸਤਿਗੁਰੂ ਜੀ ਅੱਗੇ ਲੰਘੀ ਜਾਂਦੇ ਨੇ, ਕੌਤਕ ਕੀਤਾ। ਮਰਦਾਨੇ ਨੇ ਪਲਾਂ ਦੇ ਵਿੱਚੋਂ ਇੱਟ ਨੂੰ ਆਪਣੇ ਲੀੜੇ ਦੇ ਪੱਲੇ ਬੰਨ੍ਹਿਆ ਤੇ ਆਪਣੇ ਮੋਢੇ ਤੇ ਸੁੱਟ ਲਿਆ। ਜਿਸ ਵੇਲੇ ਰਾਤ ਰੋੜਾਂ ਦੀ ਛੇਜ ਵਿਛਾ ਕੇ ਸੁੱਤੇ ਤੇ ਮਰਦਾਨੇ ਦੇ ਕੋਲ ਇੱਟ ਹੈ। ਹੁਣ ਮਰਦਾਨਾ ਅਸਲ ਵੱਟੇ ਭੰਨਦਾ ਹੈ, ਨੀਂਦ ਨਹੀਂ ਆਉਂਦੀ, ਬੜਾ ਦੁਖੀ ਹੁੰਦਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਮਰਦਾਨਿਆ ਕੀ ਗੱਲ ਹੈ? ਮਰਦਾਨਾ ਕਹਿੰਦਾ ਜੀ ਡਰ ਲੱਗਦਾ। ਕਹਿੰਦੇ ਕਾਹਦਾ ਡਰ ਲੱਗਦਾ? ਡਰ ਵਾਲੀ ਚੀਜ਼ ਸੁੱਟ ਦੇ। ਗੁਰੂ ਸਾਹਿਬ ਨੂੰ ਤੇ ਪਤਾ ਸੀ ਗੱਲ ਕੀ ਹੈ। ਹੁਣ ਦੋ ਤਿੰਨ ਵਾਰਾਂ ਜਦੋਂ ਇਹ ਕਹਾਣੀ ਵਾਪਰੀ ਤੇ ਗੁਰੂ ਸਾਹਿਬ ਨੇ ਦੱਸਿਆ, ਤੇ ਅਖੀਰ ਉਹਨੇ ਜਦੋਂ ਇੱਟ ਸੋਨੇ ਦੀ ਪਰਾਂ ਵਗਾ ਕੇ ਮਾਰੀ ਤੇ ਸੁੱਖ ਦੀ ਨੀਂਦ ਸੁੱਤਾ। ਕਹਿਣ ਦਾ ਭਾਵ ਪਿਆਰਿਓ, ਮਾਇਆ ਮੋਹ ਤੋਂ, ਪੈਸੇ ਤੋਂ, ਹਰ ਚੀਜ਼ ਤੋਂ ਨਿਰਲੇਪ ਕਰਨਾ ਸੀ ਮਰਦਾਨੇ ਨੂੰ, ਔਰ ਮਰਦਾਨੇ ਦਾ ਉਧਾਰ ਕਰਕੇ ਇਸ ਦੁਨੀਆ ਦੇ ਉੱਤੋਂ ਅੱਗੇ ਦੁਨੀਆ ਦੇ ਉੱਤੇ ਜਾਣਾ ਸੀ। ਇਸ ਕਰਕੇ ਮਰਦਾਨਾ ਜੀ ਜਿਹੜੇ ਨੇ ਉਹ ਹਰ ਵੇਲੇ ਗੁਰੂ ਸਾਹਿਬ ਦੇ ਨਾਲ ਰਹਿੰਦੇ ਸਨ। ਹੁਣ ਮੱਕੇ ਦੇ ਵਿੱਚ ਜਦੋਂ ਵਾਪਸ ਫਿਰ ਪਿਆਰਿਓ ਘੁੰਮ ਕੇ ਆ ਗਏ, ਛੇ ਮਹੀਨੇ ਦਾ ਸਮਾਂ ਲੰਘ ਗਿਆ ਤੇ ਜਿਹੜਾ ਜਹਾਜ਼ ਸੀ ਹਾਜੀਆਂ ਵਾਲਾ, ਗੁਜਰਾਤ ਵਾਲਾ, ਉਹ ਸਾਰੇ ਬਸ਼ਿੰਦੇ ਉੱਥੇ ਪਹੁੰਚੇ। ਜਾ ਕੇ ਕੀ ਵੇਖਦੇ ਨੇ ਕਿ ਇਹਨਾਂ ਫਕੀਰਾਂ ਨੂੰ ਧੱਕੇ ਮਾਰ ਕੇ ਅਸੀਂ ਲਾਹ ਕੇ ਆਏ ਸਾਂ, ਇਹ ਇੱਥੇ ਕਿਵੇਂ ਪਹੁੰਚ ਗਏ? ਕਦੀ ਕਿਸੇ ਨੂੰ ਪੁੱਛਦੇ, ਕਦੀ ਕਿਸੇ ਨੂੰ। ਉੱਥੋਂ ਦੇ ਮੁੱਲਾ ਮਲਾਣਿਆਂ ਨੂੰ ਪੁੱਛਿਆ, ਕਹਿਣ ਲੱਗੇ ਇਹਨਾਂ ਨੂੰ ਤਾਂ ਛੇ ਮਹੀਨੇ ਹੋ ਗਏ ਇੱਥੇ ਆਇਆਂ ਨੂੰ, ਇਹ ਤਾਂ ਮਦੀਨੇ ਦੇ ਦਰਸ਼ਨ ਦਿਦਾਰੇ ਵੀ ਕਰ ਰਹੇ ਨੇ। ਬੜੇ ਹੈਰਾਨ ਹੋਏ, ਢਹਿ ਕੇ ਚਰਨਾਂ ਤੇ ਪੈ ਗਏ। ਫੇਰ ਸਮਝ ਪਈ ਕਿ ਅਸੀਂ ਇੱਕ ਅਕਾਲ ਰੂਪ ਨੂੰ ਉਤਾਰ ਕੇ ਅਸੀਂ ਥੱਲੇ ਆ ਗਏ। ਕਹਿਣ ਦਾ ਭਾਵ ਕਿ ਮਰਦਾਨਾ ਜੀ ਹਰ ਜਗ੍ਹਾ ਤੇ ਰਹੇ, ਔਰ ਜਿਸ ਵੇਲੇ ਭੈਣ ਨਾਨਕੀ ਨੂੰ ਯਾਦ ਆਈ ਮੱਕੇ ਬੈਠਿਆਂ ਹੋਇਆਂ, ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਮਰਦਾਨਿਆਂ ਭੈਣ ਜੀ ਯਾਦ ਕਰਦੇ ਨੇ, ਅੱਜ ਆਪਾਂ ਰਾਤ ਦਾ ਪ੍ਰਸ਼ਾਦਾ ਉਹਦੇ ਕੋਲ ਜਾ ਕੇ ਛਕਣਾ। ਕਹਿਣ ਲੱਗੇ ਇੰਨਾ ਲੰਮਾ ਸਫ਼ਰ ਕਿੱਦਾਂ ਆਪਾਂ ਪਹੁੰਚ ਜਾਂਗੇ? ਕਹਿਣ ਲੱਗੇ ਤੂੰ ਰੱਬ ਤੇ ਭਰੋਸਾ ਰੱਖ, ਅੱਗੇ ਵੀ ਤੈਨੂੰ ਜਿਹੜਾ ਕੰਮ ਕਿਹਾ ਕੀਤਾ ਨਹੀਂ ਆਪਾਂ। ਕਹਿਣ ਲੱਗੇ ਠੀਕ ਹੈ। ਬਾਹਰ ਚਾਦਰਾ ਵਿਛਾਇਆ, ਚਾਦਰੇ ਦੇ ਉੱਤੇ ਬਹਿ ਕੇ ਬਾਣੀ ਗਾਇਨ ਸ਼ੁਰੂ ਕੀਤੀ ਤੇ ਪਿਆਰਿਓ ਪਲਾਂ ਦੇ ਵਿੱਚ ਸੁਲਤਾਨਪੁਰਮ ਭੈਣ ਨਾਨਕੀ ਦੇ ਕੋਲ ਪਹੁੰਚ ਗਏ। ਪ੍ਰਸ਼ਾਦਾ ਪਾਣੀ ਛਕਿਆ, ਰਾਤ ਗੱਲਾਂ ਬਾਤਾਂ ਕੀਤੀਆਂ ਔਰ ਕਹਿਣ ਲੱਗੇ ਕਿ ਬਸ ਤੁਸੀਂ ਯਾਦ ਕੀਤਾ, ਅਸੀਂ ਆ ਗਏ, ਹੁਣ ਅਸੀਂ ਜਾਣਾ ਹੈ। ਭੈਣ ਜੀ ਕਹਿਣ ਲੱਗੇ ਨਹੀਂ ਕੋਈ ਗੱਲ ਨਹੀਂ, ਰਹੋ ਤੁਸੀਂ। ਕਹਿੰਦੇ ਨਹੀਂ ਇਹ ਨਹੀਂ ਅਸੀਂ ਕੰਮ ਕਰ ਸਕਦੇ। ਤੇ ਕਹਿੰਦੇ ਚਲੋ ਅੰਮ੍ਰਿਤ ਵੇਲੇ ਫਿਰ ਤੁਸੀਂ ਚਲੇ ਜਾਓ। ਕਹਿਣ ਲੱਗੇ ਇੰਨੀ ਮੰਨ ਲੈਂਦੇ ਹਾਂ।
ਰਾਤ ਭੈਣ ਜੀ ਕੋਲ ਰਹੇ ਔਰ ਸਵੇਰੇ ਅੰਮ੍ਰਿਤ ਵੇਲੇ ਬਾਬਾ ਨਾਨਕ ਜੀ ਮਰਦਾਨੇ ਨੂੰ ਨਾਲ ਲੈ ਕੇ ਫੇਰ ਉਸ ਮੱਕੇ ਦੀ ਜਗ੍ਹਾ ਦੇ ਉੱਤੇ ਪਹੁੰਚ ਗਏ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਸੇ ਤਰ੍ਹਾਂ ਹੀ ਬੜੇ ਬੇਅੰਤ ਕੌਤਕ, ਜਿਵੇਂ ਕੌਡੇ ਰਾਖਸ਼ ਵਾਲਾ, ਸੱਜਣ ਠੱਗ ਵਾਲਾ, ਜਾਦੂਗਰਨੀਆਂ ਵਾਲਾ, ਇਹ ਸਾਰੇ ਹੀ ਖੇਲ ਮਰਦਾਨੇ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਆਪ ਹੀ ਕਰਵਾਉਣ ਵਾਲੇ ਸੀ, ਆਪ ਹੀ ਉਹਦਾ ਹੱਲ ਕਰਨ ਵਾਲੇ ਸੀ, ਆਪ ਹੀ ਉਸ ਨੂੰ ਸਮਝਾਉਣ ਵਾਲੇ ਸੀ ਤੇ ਆਪ ਹੀ ਜੰਜਾਲਾਂ ਚੋਂ ਕੱਢਣ ਵਾਲੇ ਸੀ। ਔਰ ਅਖੀਰ ਸਮੇਂ ਤੱਕ ਮਰਦਾਨੇ ਦਾ ਸਤਿਗੁਰੂ ਦੇ ਨਾਲ ਪੂਰਾ ਪ੍ਰੇਮ, ਪਿਆਰ, ਸ਼ਰਧਾ, ਭਾਵਨਾ ਬਣੀ ਰਹੀ ਔਰ ਹਰ ਪਲ ਮਰਦਾਨੇ ਨੇ ਸਤਿਗੁਰੂ ਦੇ ਨਾਲ ਹੰਢਾਇਆ। ਅਖੀਰ ਅਫਗਾਨਿਸਤਾਨ ਦੀ ਧਰਤੀ ਦੇ ਉੱਤੇ ਅਖੀਰ ਵਿੱਚ ਆਪ ਜਦੋਂ ਜਾਂਦੇ ਨੇ, ਗੁਰੂ ਸਾਹਿਬ ਨੇ ਚਾਰ ਉਦਾਸੀਆਂ ਕੀਤੀਆਂ, ਜਿਨ੍ਹਾਂ ਦਾ ਉਦੇਸ਼ ਮਾਨਵਤਾ ਦਾ ਕਲਿਆਣ ਸੀ। ਭਾਈ ਗੁਰਦਾਸ ਦੇ ਸ਼ਬਦਾਂ ਵਿੱਚ ਚੜ੍ਹਿਆ ਸੋਧਨ ਧਰਤ ਲੁਕਾਈ। ਇਹਨਾਂ ਚਾਰਾਂ ਉਦਾਸੀਆਂ ਸਮੇਂ ਗੁਰੂ ਜੀ ਦੇ ਔਖੇ ਸਮੇਂ ਸਾਥੀ ਮਰਦਾਨਾ ਗੁਰੂ ਜੀ ਦੇ ਨਾਲ ਰਿਹਾ। ਭਾਵੇਂ ਉਹਨਾਂ ਨੂੰ ਰੋੜਿਆਂ ਤੇ ਸੌਣਾ ਪਿਆ, ਭਾਵੇਂ ਅੱਕ ਚੱਬਣੇ ਪਏ, ਅਸਾਮ ਦੀਆਂ ਜਾਦੂਗਰਨੀਆਂ ਦੇ ਜਾਦੂ ਦਾ ਸ਼ਿਕਾਰ ਹੋਣਾ ਪਿਆ। ਸਿਦਕ ਦਾ ਪੱਕਾ ਆਗਿਆਕਾਰੀ ਸਿਰੜੀ ਮਰਦਾਨਾ ਆਪਣੇ ਮੁਰਸ਼ਿਦ ਦੇ ਆਖੇ ਤੋਂ ਕਦੇ ਨਾ ਅੱਕਿਆ ਤੇ ਨਾ ਥੱਕਿਆ, ਸਗੋਂ ਸਭ ਕੁਝ ਸੱਤ ਕਰਕੇ ਮੰਨ ਗਿਆ। ਗੁਰੂ ਬਾਬੇ ਦੀ ਦੋਸਤੀ ਮਰਦਾਨੇ ਵੱਲ ਸੰਕੇਤ ਸੀ ਸੁਰਤ ਤੇ ਸ਼ਬਦ ਦੇ ਮਿਲਾਪ ਦਾ। ਬਾਬਾ ਸ਼ਬਦ ਰੂਪ ਸੀ ਤੇ ਮਰਦਾਨਾ ਸੁਰਤ, ਜੋ ਕਦੀ ਭਟਕ ਵੀ ਜਾਂਦੀ, ਡੋਲ ਵੀ ਜਾਂਦੀ, ਡਰ ਵੀ ਜਾਂਦੀ, ਪਰ ਉਹਨਾਂ ਦੋਹਾਂ ਦੀ ਦੋਸਤੀ ਦੁਨੀਆ ਤੋਂ ਵੱਖਰੀ ਸੀ। ਮਰਦਾਨਾ ਸੇਵਕ ਸੀ, ਚੇਲਾ ਸੀ, ਰਬਾਬੀ ਸੀ, ਬਚਪਨ ਦਾ ਸਾਥੀ ਸੀ, ਪਰ ਜੋ ਕੁਝ ਵੀ ਉਸ ਨੂੰ ਇਸ ਗੱਲ ਦਾ ਮਾਣ ਸੀ, ਉਹ ਬਾਬੇ ਨਾਨਕ ਦਾ ਦੋਸਤ ਸੀ, ਜਿਸ ਨਾਲ ਉਸ ਦਾ ਦਿਲ ਇੱਕ ਸੁਰ ਹੋ ਚੁੱਕਿਆ ਸੀ। ਗੁਰੂ ਸਾਹਿਬ ਨੇ ਨੀਵੀਂ ਜਾਤ ਦੇ ਡੂਮ ਨੂੰ ਆਪਣਾ ਸਾਥੀ ਬਣਾ ਕੇ ਵੱਡੀਆਂ ਜਾਤਾਂ ਵਾਲਿਆਂ ਦਾ ਅਭਿਮਾਨ ਤੋੜਿਆ। ਰਬਾਬੀ ਤੋਂ ਭਾਈ ਤੇ ਭਾਈ ਤੋਂ ਸੰਤ ਬਣ ਗਿਆ। ਤਦੇ ਤਾਂ ਭਾਈ ਗੁਰਦਾਸ ਨੇ ਆਪਣੀਆਂ ਵਾਰਾਂ ਵਿੱਚ ਲਿਖਿਆ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੋਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸੋ ਕਿਆ ਰੀਸ, ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ। ਭਾਈ ਮਰਦਾਨੇ ਦਾ ਅਕਾਲ ਚਲਾਣਾ ਅਫਗਾਨਿਸਤਾਨ ਦੇ ਕੁਰਮ ਦਰਿਆ ਦੇ ਕਿਨਾਰੇ ਕੁਰਮ ਨਗਰ ਵਿੱਚ ਹੋਇਆ, ਜਿੱਥੇ ਗੁਰੂ ਨਾਨਕ ਦੇਵ ਜੀ ਦੇ ਇਹਦੀ ਦੇਹ ਦਾ ਹੱਥੀਂ ਸੰਸਕਾਰ ਕੀਤਾ। ਕਿਵੇਂ ਗੁਰੂ ਨਾਨਕ ਦੇਵ ਤੇ ਭਾਈ ਮਰਦਾਨੇ ਦਾ ਅੰਤਮ ਵਾਰਤਾਲਾਪ ਹੋਇਆ। ਭਾਈ ਮਰਦਾਨਾ ਜੀ ਦੇ ਅਕਾਲ ਚਲਾਣੇ ਦੇ ਦਿਨ ਨੇੜੇ ਸਨ। ਗੁਰੂ ਨਾਨਕ ਨੇ ਭਾਈ ਮਰਦਾਨੇ ਨੂੰ ਪੁੱਛਿਆ, ਭਾਈ ਜੀ, ਬ੍ਰਾਹਮਣ ਦੀ ਮ੍ਰਿਤਕ ਦੇਹ ਨੂੰ ਜਲ ਪ੍ਰਵਾਹ ਕਰ ਦਿੱਤਾ ਜਾਂਦਾ ਹੈ, ਖੱਤਰੀ ਦੀ ਦੇਹ ਨੂੰ ਜਲਾਇਆ ਜਾਂਦਾ ਹੈ, ਵੈਸ਼ ਦੀ ਦੇਹ ਨੂੰ ਖੁੱਲ੍ਹਾ ਛੱਡਿਆ ਜਾਂਦਾ ਹੈ, ਸ਼ੂਦਰਾਂ ਦੀ ਮ੍ਰਿਤਕ ਦੇਹ ਨੂੰ ਦੱਬ ਦਿੱਤਾ ਜਾਂਦਾ ਹੈ। ਹੁਣ ਤੂੰ ਦੱਸ, ਤੇਰੀ ਮ੍ਰਿਤਕ ਦੇਹ ਨੂੰ ਕਿਹੜੀ ਰੀਤੀ ਨਾਲ ਸੰਸਕਾਰਿਆ ਜਾਏ?
ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਫਿਰ ਕਿਹਾ, ਜੇ ਤੂੰ ਕਹੇਂ ਤਾਂ ਤੇਰੀ ਮ੍ਰਿਤਕ ਦੇਹ ਨੂੰ ਧਰਤੀ ਵਿੱਚ ਦੱਬ ਕੇ ਇੱਟਾਂ ਦੀ ਮਿੱਟੀ ਬਣਾ ਦਈਏ। ਭਾਈ ਮਰਦਾਨਾ ਜੀ ਨੇ ਕਿਹਾ, ਗੁਰੂ ਜੀ, ਜਦ ਮੇਰੀ ਆਤਮਾ ਸਰੀਰ ਰੂਪੀ ਸਮਾਧ ਵਿੱਚੋਂ ਨਿਕਲ ਜਾਵੇਗੀ, ਫਿਰ ਉਸ ਨੂੰ ਪੱਥਰਾਂ ਜਾਂ ਇੱਟਾਂ ਗਾਰੇ ਦੀ ਸਮਾਧ ਵਿੱਚ ਕਿਉਂ ਬੰਦ ਕਰਦੇ ਹੋ? ਗੁਰੂ ਜੀ ਨੇ ਇਹ ਉੱਤਰ ਸੁਣ ਕੇ ਕਿਹਾ, ਮਰਦਾਨਿਆ, ਅਸਲ ਬ੍ਰਹਮ ਨੂੰ ਪਛਾਣ ਲਿਆ ਤੂੰ ਤੂੰ ਅਸਲੀ ਬ੍ਰਾਹਮਣ ਹੈ, ਇਸ ਕਰਕੇ ਅਸੀਂ ਤੇਰੀ ਦੇਹ ਨੂੰ ਜਲ ਪ੍ਰਵਾਹ ਕਰ ਦਿਆਂਗੇ। ਭਾਈ ਮਰਦਾਨਾ ਜੀ ਨੇ ਕਿਹਾ, ਤੁਸੀਂ ਬ੍ਰਹਮ ਨੂੰ ਪਛਾਣਿਆ, ਮੈਂ ਤਾਂ ਤੁਹਾਨੂੰ ਪਛਾਣਿਆ ਹੈ। ਹੁਣ ਆਪ ਵਿੱਚ ਅਤੇ ਮੇਰੇ ਵਿੱਚ ਬਹੁਤਾ ਫਰਕ ਨਹੀਂ। ਗੁਰੂ ਨਾਨਕ ਨੇ ਮਰਦਾਨੇ ਨੂੰ ਉਸ ਦੇ ਆਖਰੀ ਵੇਲੇ ਦਰਿਆ ਦੇ ਕਿਨਾਰੇ ਜਾ ਕੇ ਖੁਦਾ ਨੂੰ ਯਾਦ ਕਰਨ ਲਈ ਕਿਹਾ। ਉਸ ਨੇ ਇਵੇਂ ਹੀ ਕੀਤਾ। ਅੰਮ੍ਰਿਤ ਵੇਲੇ ਉਸ ਦੀ ਆਤਮਾ ਬ੍ਰਹਮ ਲੀਨ ਹੋ ਗਈ। ਉਹਦਾ ਸਰੀਰ ਸਦਾ ਲਈ ਆਪਣੇ ਗੁਰੂ ਤੋਂ ਵਿਛੜ ਗਿਆ। ਗੁਰੂ ਸਾਹਿਬ ਨੇ ਆਪਣੇ ਕਰ ਕਮਲਾਂ ਤੇ ਸਿੱਖ ਸੇਵਕਾਂ ਦੀ ਮਦਦ ਨਾਲ ਮਰਦਾਨੇ ਦੀ ਦੇਹ ਨੂੰ ਜਲ ਪ੍ਰਵਾਹ ਕੀਤਾ। ਕਿਤਨਾ ਭਾਗਾਂ ਵਾਲਾ ਹੋਵੇਗਾ ਮਰਦਾਨਾ, ਜਿਸ ਦਾ ਜਲ ਪ੍ਰਵਾਹ ਦੋ ਜਹਾਨ ਦੇ ਵਾਲੀ ਨੇ ਆਪਣੇ ਕਰ ਕਮਲਾਂ ਨਾਲ ਕੀਤਾ ਹੋਵੇਗਾ। ਆਖਰ ਸਾਰੀ ਉਮਰ ਉਹ ਗੁਰੂ ਬਾਬੇ ਦਾ ਸਾਥੀ ਰਿਹਾ ਸੀ, ਦੋਸਤ ਸੀ, ਸਖਾ ਸੀ। ਕੌਣ ਕਹਿ ਸਕਦਾ ਹੈ ਕਿ ਗੁਰੂ ਬਾਬੇ ਨੇ ਮਰਦਾਨੇ ਦੇ ਵਿਛੋੜੇ ਨੂੰ ਕਿਸ ਤਰ੍ਹਾਂ ਮਹਿਸੂਸ ਕੀਤਾ ਹੋਵੇਗਾ? ਪਰ ਅਨੁਭਵ ਨਾਲ ਕਿਹਾ ਜਾ ਸਕਦਾ ਹੈ ਕਿ ਕੋਲ ਮਰਦਾਨੇ ਦੀ ਨਿਰਜਿੰਦ ਦੇਹ ਪਈ ਹੈ, ਨਾਲ ਰਬਾਬ, ਤੇ ਬਾਬਾ ਕਹਿ ਰਿਹਾ ਹੈ, ਟੂਟੀ ਤੰਤ ਰਬਾਬ ਕੀ ਵਾਜੇ ਨਹੀਂ ਵਿਜੋਗ, ਵਿਛੜਿਆ ਮੇਲੇ ਪ੍ਰਭੂ ਨਾਨਕ ਕਰ ਸੰਜੋਗ। ਜਿਸ ਨੂੰ ਗੁਰੂ ਨਾਨਕ ਸਾਹਿਬ ਦਾ ਸਾਰੀ ਜ਼ਿੰਦਗੀ ਦਾ ਸਾਥ ਮਿਲਿਆ ਹੋਵੇ, ਉਸ ਵਰਗਾ ਧਨੀ ਤਾਂ ਕੋਈ ਹੋ ਹੀ ਨਹੀਂ ਸਕਦਾ। ਜਿਸ ਨੂੰ ਬਾਣੀ ਅੱਜ ਲੋਕੀ ਪੜ੍ਹ ਕੇ ਸੁੱਚੇ ਹੋ ਜਾਂਦੇ ਹੋਣ, ਉਸ ਬਾਣੀ ਨੂੰ ਸਭ ਤੋਂ ਪਹਿਲਾਂ ਗਾਉਣ ਦਾ ਮਾਣ ਮਰਦਾਨੇ ਨੂੰ ਹਾਸਲ ਹੋਇਆ। ਸਭ ਤੋਂ ਪਹਿਲਾਂ ਉਹਦਾ ਬਾਣੀ ਨੂੰ ਗੁਰੂ ਜੀ ਦੇ ਮੁਖੋਂ ਸੁਣਨ ਦਾ ਅਵਸਰ ਮਰਦਾਨੇ ਨੂੰ ਪ੍ਰਾਪਤ ਹੋਇਆ। ਜਿਸ ਅਕਾਲ ਨੂੰ ਗੁਰੂ ਨਾਨਕ ਨੇ ਗੁਰੂ ਧਾਰਿਆ, ਉਹ ਭਾਈ ਮਰਦਾਨੇ ਦਾ ਗੁਰੂ ਸੀ, ਜਿਸ ਕਰਕੇ ਮਰਦਾਨਾ ਜਾਤ ਪਾਤ ਦੇ ਬੰਧਨਾਂ ਦਾ ਤਿਆਗ ਕਰਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਾਥੀ ਬਣ ਗਿਆ। ਤਾਂ ਅਖੀਰ ਵੇਲੇ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਜੋਤੀ ਮੇ ਜੋਤ ਰਲ ਜਾਈ, ਭਾਈ ਮਰਦਾਨਾ ਇਸ ਦੁਨੀਆ ਤੋਂ ਕਾਲ ਚਲਾਣਾ ਕਰ ਗਿਆ। ਸੋ ਇਹ ਸੀ ਭਾਈ ਮਰਦਾਨਾ ਜੀ ਦਾ ਜੀਵਨ ਬਿਰਤਾਂਤ ਜੋ ਆਪ ਜੀ ਨਾਲ ਸਾਂਝਾ ਕੀਤਾ ਹੈ। ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।